ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੂੜੇਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਤਿੰਨ ਗਾਵਾਂ, ਠੀਕ ਹੈ ਜੀ, ਇੱਕ ਤਾਜੀ ਸੂਈ ਵੀ ਤੇ ਦੋ ਤੋਕੜ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਭੈਣ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਭੈਣ ਜੀ ਆਪਣਾ।
ਨਾਂ ਸਰਬਜੀਤ ਆ ਵੀਰੇ।
ਪਿੰਡ?
ਪਿੰਡ ਰੂੜੇਕੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਭੈਣ ਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲੀ ਦੀ ਇਹਦੀ ਵੀਰੇ ਪਰਸੋਂ ਸੂਈ ਆ ਇਹ।
ਹਾਂਜੀ।
ਤੇ 12 ਲੀਟਰ ਬੌਲਾ ਇਹ ਥੱਲੇ।
ਹਾਂਜੀ।
ਤੇ ਪਹਿਲੇ ਸੂਏ ਦਿੱਤਾ ਸੀ ਨੇ 14 ਲੀਟਰ, ਹੁਣ ਦੇਊਗੀ ਇਹ 15 16 ਵੀ ਦੇ ਸਕਦੀ ਆ।
ਠੀਕ ਹੈ ਜੀ। ਬੱਚਾ ਕੀ ਮਗਰ ਇਹਦੇ?
ਹਾਂਜੀ, ਬੱਚਾ ਇਹਦੇ ਬੱਸਾ ਜੀ ਮਗਰ।
ਮਗਰ ਬੱਸਾ ਜੀ ਇਹਦੇ।
ਹਾਂਜੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਥਣ ਥੁਣ, ਠੀਕ ਹੈ ਜੀ, ਕੱਦ ਬੈੱਡ। ਭੈਣ ਜੀ ਰੇਟ ਇਹਦਾ?
ਰੇਟ ਇਹਦਾ ਫੋਨ ਤੇ ਦੱਸ ਦਿਆਂਗੇ ਜੀ।
ਫੋਨ ਤੇ ਤੋਰ ਦਿਓ ਜੀ ਮਾੜਾ ਜਿਹਾ।
ਹਾਂਜੀ।
ਲਓ ਜੀ ਚੈੱਕ ਕਰ ਸਕਦੇ ਹੋ। ਚਾਰ ਥਣ ਵਿੱਥੀ ਨਾਲ ਥਣ ਲੱਗਿਆ ਭਰਾ। ਲਓ ਜੀ ਮਗਰ ਬੱਸਾ, ਠੀਕ ਹੈ ਜੀ।
ਠੰਡੀ ਹੈ ਵੀਰੇ, ਚੋਣ ਚ ਭਾਵੇਂ ਦੋ ਜਾਣੇ ਬਹਿ ਕੇ ਚੋ ਲੈਣਾ।
ਠੀਕ ਹੈ ਜੀ, ਠੀਕ ਹੈ ਜੀ। ਲੰਮੀ ਤੋਰ ਦਿਓ, ਲੰਮੀ ਤੋਰ ਦਿਓ, ਲੰਮੀ। ਲਓ ਜੀ ਮੋੜ ਲਿਓ ਜੀ। ਲਓ ਜੀ ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ, ਚੈੱਕ। ਲਓ ਜੀ, ਲਓ ਜੀ ਚੈੱਕ ਕਰ ਸਕਦੇ ਭਰਾ। ਲਓ ਜੀ। ਹਾਂਜੀ ਭੈਣ ਜੀ, ਦੂਜੇ ਨੰਬਰ ਵਾਲੀ ਦੱਸੋ ਜੀ ਗਾਂ।
ਇਹਨੂੰ ਵੀਰੇ 1.75 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਤੇ ਅੱਜ ਇਹ ਦੁੱਧ ਰਲਦੀ ਆ, ਇਹਦੇ ਥੱਲੇ 10-11 ਲੀਟਰ ਦੁੱਧ ਦੇ ਨੇ।
10-11 ਲੀਟਰ। ਭੈਣ ਜੀ ਠੀਕ ਹੈ, ਰੇਟ ਰੂਟ ਭੈਣ ਜੀ ਦਾ?
ਹਾਂਜੀ, ਠੰਡੀ ਸੀਲ ਆ, ਬਿਨਾਂ ਨਿਆਣੇ ਤੋਂ ਚੋਨੇ ਜੀ। ਰੇਟ ਇਹਦਾ 30,000 ਰੁਪਏ ਜੀ।
ਇਹਦਾ 30,000।
ਹਾਂਜੀ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਥਣ ਥੁਣ ਚਾਰ ਹੀ ਹੈ। ਲਓ ਜੀ ਠੀਕ ਹੈ ਜੀ। ਰੇਟ ਤਾਂ 30,000। ਹਾਂਜੀ ਦੂਜੀ ਦਾ ਦੱਸੋ ਜੀ, ਤੀਜੀ ਦਾ ਸੌਰੀ।
ਤੀਜੀ ਇਹਨੂੰ ਹੋ ਗਏ 4-5 ਮਹੀਨੇ ਸੂਈ ਨੂੰ। ਇਹ ਤੋਕੜਾ ਜੀ, 4 ਦੁੱਧ ਦੇ ਆ।
ਹਾਂਜੀ ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਆ 17,000 ਰੁਪਏ ਜੀ।
ਇਹਦਾ 17,000।
ਹਾਂਜੀ।
ਤੋਰ ਦੂੰਗੇ ਜੀ ਇਹਨੂੰ?
ਹਾਂਜੀ, ਤੋਰ ਦਿੰਦੇ ਜੀ।
ਠੀਕ ਹੈ। ਲਓ ਜੀ ਚੈੱਕ ਕਰ ਸਕਦੇ ਭਰਾ। ਲਓ ਜੀ, ਲਓ ਜੀ ਜੀ ਕਰ ਸਕਦੇ ਭਰਾ, ਚੈੱਕ ਕਰ ਸਕਦੇ। ਭੈਣ ਜੀ ਨਾਲ ਜ਼ਰੂਰ ਕਨੈਕਟ ਕਰੋ। ਪਿੰਡ ਰੂੜੇਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਤਿੰਨ ਗਾਵਾਂ, ਇੱਕ ਤਾਜੀ ਸੂਈ ਵੀ ਤੇ ਦੋ ਤੋਕੜ।